Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਯੂਥ ਫੁੱਟਬਾਲ ਕਲੱਬ ਨਵਾਂਸ਼ਹਿਰ ਵੱਲੋਂ ਜਿਹੜਾ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ JSFH Khalsa senior secondary school ਦੀ ਗਰਾਊਂਡ ਵਿੱਚ ਫੁੱਟਬਾਲ ਟੂਰਨਾਮੈਂਟ ਜਿਹੜਾ 19ਵਾਂ ਫੁੱਟਬਾਲ ਟੂਰਨਾਮੈਂਟ ਜਿਹੜਾ ਸ਼ਾਨਦਾਰ ਕਰਵਾਇਆ ਗਿਆ ਆ। ਸੋ ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਕੈਮਰਾਮੈਨ ਦੇਸਰਾਜ ਵਾਲੀ ਤੇ ਹਰਭਜਨ ਹੀਰ ਦੀ ਵਿਸ਼ੇਸ਼ ਰਿਪੋਰਟ।
ਸਾਰੇ ਇਕੱਠੇ ਹੋਏ ਹੋਏ ਆ। ਉਰੇ ਆ ਜਾਓ ਇੱਕ।
NawanShahr Sargarmiyan YouTube channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਜਿਵੇਂ ਕਿ ਪਿਛਲੇ ਦਿਨਾਂ ਤੋਂ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ youth welfare club, football club ਵੱਲੋਂ ਜਿਹੜਾ ਇਹ JSFH Khalsa senior secondary school ਦੇ ਵਿੱਚ ਟੂਰਨਾਮੈਂਟ ਕਰਵਾਇਆ ਜਾ ਰਿਹਾ ਫੁੱਟਬਾਲ ਦਾ, ਉਹਦੇ ਵਿੱਚ ਅੱਜ ਸਿੰਬਲੀ ਦੀ ਟੀਮ ਜੇਤੂ ਰਹੀ ਆ, ਸੌਰੀ, ਧਮਾਈ ਦੀ ਟੀਮ ਜੇਤੂ ਰਹੀ ਆ। ਇਹਦੇ ਸਬੰਧ ਵਿੱਚ ਅਸੀਂ ਯੂਥ ਫੁੱਟਬਾਲ ਕਲੱਬ ਦੇ ਜਿਹੜੇ ਸੈਕਟਰੀ ਸਾਹਿਬ ਆ, ਉਹਨਾਂ ਦੇ ਨਾਲ ਗੱਲ ਕਰਾਂਗੇ ਜੀ।
ਹੈਲੋ, ਹਾਂਜੀ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ 19ਵਾਂ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ YFC club Nawanshahr ਵੱਲੋਂ ਅੱਜ ਇੱਥੇ ਸੰਪੰਨ ਹੋਇਆ ਆ। ਇਹਦੇ ਵਿੱਚ ਪਿੰਡ ਪੱਧਰ ਦੀਆਂ ਏ ਟੀਮਾਂ ਦੇ ਵਿੱਚ ਧਮਾਈ ਦੀ ਟੀਮ ਜਿਹੜੀ ਆ, ਉਹ ਜੇਤੂ ਰਹੀ ਆ 2-1 ਦੇ ਨਾਲ। ਰਨਰ ਅਪ ਟੀਮ ਜਿਹੜੀ ਆ, ਉਹ ਸਾਡੇ ਨਵਾਂਸ਼ਹਿਰ YFC club ਦੀ ਰਹੀ ਆ। ਬੀ ਟੀਮ ਦੇ ਵਿੱਚ ਜਿਹੜੇ ਮੁਕਾਬਲੇ ਹੋਏ ਆ, ਉਹਦੇ ਵਿੱਚ ਸੋਨਾ ਦੀ ਟੀਮ ਜਿਹੜੀ ਆ, ਉਹ ਜੇਤੂ ਰਹੀ ਆ ਤੇ ਨਵਾਂਸ਼ਹਿਰ ਦੀ ਟੀਮ ਜਿਹੜੀ ਆ, ਉਹ ਰਨਰ ਅਪ ਰਹੀ ਆ। ਇੱਕ ਸ਼ੋਅ ਮੈਚ ਕਰਾਇਆ ਸੀ 40 ਪਲੱਸ ਦਾ ਨਵਾਂਸ਼ਹਿਰ ਅਤੇ ਗੜ੍ਹਸ਼ੰਕਰ ਦੀਆਂ ਟੀਮਾਂ ਦੇ ਵਿਚਕਾਰ, ਜਿਹਦਾ ਕਿ ਬੜਾ ਫਸਵੇਂ ਮੁਕਾਬਲੇ ਤੋਂ ਬਾਅਦ ਗੜ੍ਹਸ਼ੰਕਰ ਦੀ ਟੀਮ 1-0 ਦੇ ਨਾਲ ਜੇਤੂ ਰਹੀ ਆ। ਬਹੁਤ ਹੀ ਵਧੀਆ ਮੈਚ ਜਿਹੜੇ ਆ, ਨਿਰਵਿਘਨ ਮੈਚ ਜਿਹੜੇ ਆ, ਇਹ ਹੋਏ ਨੇ। ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਅਤੇ ਜਿੰਨੇ ਵੀ ਪਤਵੰਤੇ ਸੱਜਣ ਆ, ਉਹਨਾਂ ਸਾਰਿਆਂ ਦਾ ਅਸੀਂ ਕਲੱਬ ਵੱਲੋਂ, YFC club ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅਗਲੀ ਵਾਰੀ ਜਿਹੜਾ ਸਾਡਾ 20ਵਾਂ ਟੂਰਨਾਮੈਂਟ ਹੋਵੇਗਾ, ਉਹਦੇ ਵਿੱਚ ਵੀ ਤੁਸੀਂ ਇਸੇ ਤਰੀਕੇ ਨਾਲ ਇਹਦੇ ਨਾਲੋਂ ਵੀ ਵੱਧ ਚੜ੍ਹ ਕੇ ਜਿਹੜਾ ਆ, ਉਹ ਸਾਨੂੰ ਸਹਿਯੋਗ ਦਿਓਗੇ ਅਤੇ ਦਰਸ਼ਕ ਵੀਰ ਦਰਸ਼ਨ ਦੇ ਕੇ ਸਾਨੂੰ ਹੋਰ ਜ਼ਿਆਦਾ ਜਿਹੜਾ ਆ ਹੌਸਲਾ ਅਫਜ਼ਾਈ ਕਰਨਗੇ। ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜੁੜੇ ਨੇ ਪ੍ਰਿੰਸੀਪਲ ਦਲਜੀਤ ਸਿੰਘ ਬੋਲਾ ਜੀ, ਜੋ ਕਿ JSFH Khalsa senior secondary school ਦੇ ਪ੍ਰਿੰਸੀਪਲ ਸਾਹਿਬ ਨੇ। ਇਹਨਾਂ ਟੂਰਨਾਮੈਂਟ ਸੰਬੰਧੀ ਤੇ ਬੱਚਿਆਂ ਨੂੰ ਇਹ ਕੀ ਜਾਣਕਾਰੀ ਦੇਣੀ ਚਾਹੁੰਦੇ ਆ, ਉਹਦੇ ਸੰਬੰਧ 'ਚ ਗੱਲ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਜੋ 19ਵਾਂ tournament JS Khalsa senior secondary school ਵਿਖੇ ਸ਼ੁਰੂ ਹੋਇਆ ਸੀ, ਬਹੁਤ ਹੀ ਵਧੀਆ ਤਰੀਕੇ ਨਾਲ ਟੂਰਨਾਮੈਂਟ ਹੋਇਆ। ਔਰ ਇਸ ਟੂਰਨਾਮੈਂਟ ਦੇ ਜਿਹੜੀ ਕਮੇਟੀ ਦੇ ਪ੍ਰਧਾਨ ਕਰਮਜੀਤ ਸਿੰਘ ਹੋਰ ਸਾਰੇ ਟੀਮ ਮੈਂਬਰ, ਇਹਨਾਂ ਨੇ ਬਹੁਤ ਹੀ ਵਧੀਆ ਟੂਰਨਾਮੈਂਟ ਨੂੰ ਡਿਸਪਲਿਨ 'ਚ ਕਰਾਇਆ ਔਰ 24 ਟੀਮਾਂ ਸੀਆਂ ਔਰ ਜਿਹੜੀਆਂ ਟੀਮਾਂ ਜਿਹੜੀਆਂ ਅੱਜ ਜਿਹੜੇ ਆ ਫਾਈਨਲ ਮੁਕਾਬਲੇ ਹੋਏ ਆ ਔਰ ਉਹਦੇ ਵਿੱਚ ਜਿਹੜੇ ਆ ਇਲਾਕਾ ਨਿਵਾਸੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਦਰਸ਼ਕ ਵੀਰਾਂ ਨੇ ਬੜਾ ਜਿਹੜਾ ਬਹੁਤ ਵਧੀਆ ਦੇਖਿਆ, ਮੈਚਾਂ ਨੂੰ ਦੇਖਿਆ, ਵਾਚ ਕੀਤਾ ਔਰ ਖਿਡਾਰੀਆਂ ਨੇ ਆਪਣੀ ਖੇਡ ਦਾ ਵਧੀਆ ਪ੍ਰਦਰਸ਼ਨ ਕੀਤਾ। ਹੁਣ ਅਸੀਂ ਦੇਖ ਰਹੇ ਸੀ ਫਾਈਨਲ ਮੈਚ ਧਮਾਈ ਤੇ ਨਵਾਂ ਸ਼ਹਿਰ ਦੀਆਂ ਟੀਮਾਂ ਦੇ ਵਿਚਕਾਰ ਮੈਚ ਹੋਇਆ। ਬਹੁਤ ਹੀ ਦੋਨਾਂ ਟੀਮਾਂ ਨੇ ਬਹੁਤ ਹੀ ਵਧੀਆ ਆਪਣੀ ਗੇਮ ਦਾ ਪ੍ਰਦਰਸ਼ਨ ਕੀਤਾ ਔਰ ਬਿਨਾਂ ਕਿਸੇ ਸੱਟ ਚੋਟ ਤੋਂ ਵਧੀਆ ਟੂਰਨਾਮੈਂਟ ਜਿਹੜਾ ਦਰਸ਼ਕਾਂ ਨੂੰ ਦੇਖਣ ਨੂੰ ਮਿਲਿਆ। ਸੋ ਮੈਂ ਜਿਹੜਾ ਆ ਇਹ ਕਲੱਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਨਿਰਵਿਘਨ 19ਵਾਂ ਟੂਰਨਾਮੈਂਟ ਜਿਹੜਾ ਇਹ ਕੀਤਾ ਔਰ ਜਿਹੜਾ ਸਾਹਿਬਜ਼ਾਦੇ ਨੂੰ ਸਮਰਪਿਤ ਸੀ। ਔਰ ਇਹ ਇੱਕ ਹੋਰ ਵੱਡੀ ਗੱਲ ਆ ਇਹਦੇ ਵਿੱਚ ਕਿ ਇਹ ਜਿਹੜੇ ਕਲੱਬ ਆ, ਇਹ ਜਿਹੜੇ ਆ ਛੋਟੇ ਜਿਹੜੇ ਬੱਚੇ ਆ, ਉਹਨਾਂ ਨੂੰ ਜੂਨ ਦੀਆਂ ਛੁੱਟੀਆਂ 'ਚ ਫ੍ਰੀ ਆਫ ਕਾਸਟ ਕੈਂਪ ਵੀ ਲਾਉਂਦੇ ਆ, ਤਾਂ ਕਿ ਛੋਟੇ ਬੱਚਿਆਂ ਨੂੰ ਅਸੀਂ ਮੋਟੀਵੇਟ ਕਰ ਸਕੀਏ। ਜੇ ਛੋਟੇ ਬੱਚੇ ਜਿਹੜੇ ਸਾਡੀ ਪਨੀਰੀ ਆ ਤਿਆਰ ਹੋਊਗੀ ਔਰ ਤਦੀ ਵਧੀਆ ਅੱਗੇ ਬਣ ਸਕਦੇ ਆ। ਔਰ ਛੋਟੇ ਬੱਚਿਆਂ ਨੂੰ ਅਸੀਂ ਗਰਾਊਂਡ 'ਚ ਲਿਆਵਾਂਗੇ। ਔਰ ਜਿਹੜੀ ਅੱਜ ਕੱਲ੍ਹ ਦੀਆਂ ਦੋ ਬੁਰਾਈਆਂ, ਇੱਕ ਤਾਂ ਫੋਨ ਹੈ, ਜਿਹੜੇ ਬੱਚੇ ਆ ਫੋਨ ਨਹੀਂ ਛੱਡਦੇ। ਅਗਰ ਅਸੀਂ ਬੱਚਿਆਂ ਨੂੰ ਗਰਾਊਂਡ ਵਿੱਚ ਲੈ ਕੇ ਆਵਾਂਗੇ ਤਾਂ ਫੋਨ ਛੱਡਣਗੇ ਔਰ ਜਿਹੜੀ ਹੈ ਸਾਡੀ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਤੋਂ ਬਚੂਗੀ, ਗਰਾਊਂਡ 'ਚ ਆਊਗੀ ਤੇ ਆਪਣੀ ਐਨਰਜੀ ਨੂੰ ਡਾਇਵਰਟ ਕਰੇਗੀ ਔਰ ਅਸੀਂ ਵਧੀਆ ਸਮਾਜ ਦੀ ਸਿਰਜਣਾ ਵੀ ਕਰ ਸਕਦੇ ਹਾਂ। ਇਹ ਕਲੱਬ ਦਾ ਬਹੁਤ ਹੀ ਵੱਡਾ ਉਪਰਾਲਾ, ਕਿਉਂਕਿ ਸਾਹਿਬਜ਼ਾਦੇ ਨੇ ਏਡੀ ਵੱਡੀ ਲਾਸਾਨੀ ਸ਼ਹਾਦਤ ਸੀ, ਅਸੀਂ ਉਹਨਾਂ ਨੂੰ ਸਮਰਪਿਤ ਟੂਰਨਾਮੈਂਟ ਕਰ ਰਹੇ ਹਾਂ। ਉਹਨਾਂ ਨੂੰ ਸਮਰਪਿਤ ਸਾਡਾ ਟੂਰਨਾਮੈਂਟ ਹੁੰਦਾ ਤੇ ਇਹ ਉਹਨਾਂ ਦੇ ਉੱਤੇ ਖਰੇ ਉਤਰਦੇ ਆ, ਤਾਂ ਕਿ ਜਿੰਨੇ ਵੀ ਸਾਡੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਕਿੰਨੇ ਚੰਗੇ ਪਾਸੇ ਲਾ ਰਹੇ ਆ। ਔਰ ਮੈਂ ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ ਕਿ ਜੂਨ ਵਿੱਚ ਇਲਾਕਾ ਨਿਵਾਸੀਆਂ ਨੂੰ ਕਿ ਜਿਹੜੇ ਛੋਟੇ ਬੱਚੇ ਆ ਔਰ ਛੋਟੇ ਬੱਚਿਆਂ ਦਾ 1 ਮਹੀਨੇ ਦਾ ਕੈਂਪ ਲੱਗਣਾ ਔਰ ਆਪਣੇ ਬੱਚਿਆਂ ਨੂੰ 1 ਜੂਨ ਤੋਂ 30 ਜੂਨ ਤੱਕ ਆਪਣੇ ਬੱਚੇ ਇਸੇ ਗਰਾਊਂਡ ਵਿੱਚ ਭੇਜਣੇ ਆ ਔਰ ਕੋਈ ਫੀਸ ਨਹੀਂ ਲੱਗਣੀ ਹੈਗੀ। ਸਵੇਰੇ 6 ਤੋਂ ਲੈ ਕੇ 8 ਵਜੇ ਤੱਕ ਉਹਨਾਂ ਦਾ ਕੈਂਪ ਲੱਗਦਾ ਹੈ, ਫ੍ਰੀ ਆਫ ਕਾਸਟ, ਬੱਚਿਆਂ ਦੇ ਪੇਰੈਂਟਸ ਕੁਛ ਨਹੀਂ ਲਿਆ ਜਾਂਦਾ। ਅਸੀਂ ਇਸੇ ਕਰਕੇ ਕੈਂਪ ਲਵਾਉਂਦੇ ਹਾਂ ਤਾਂ ਕਿ ਜਿਹੜੇ ਬੱਚੇ ਮੋਟੀਵੇਟ ਸਕਣ। ਔਰ ਸਾਡਾ ਖਾਲਸਾ ਸਕੂਲ ਜਿਹੜਾ ਹੈ, ਇਹ ਵਿੱਚ ਫੁੱਟਬਾਲ ਦਾ ਘਰ ਵਾ। ਅਸੀਂ ਅੰਡਰ 14, 17, 19 ਸਾਡੀਆਂ ਟੀਮਾਂ ਬਣਦੀਆਂ ਔਰ ਜ਼ਿਲ੍ਹਾ ਪੱਧਰ ਤੇ ਸਾਡਾ ਹੁਣ ਵੀ ਸਾਡਾ ਖਾਲਸਾ ਸਕੂਲ ਦਾ ਇੱਕ ਨੈਸ਼ਨਲ ਬੱਚਾ ਖੇਡ ਕੇ ਆਇਆ ਪਲੇਅਰ ਅੰਡਰ, ਵੱਡਾ ਬੈਨੀਫਿਟ ਹੁੰਦਾ ਇਹ ਟੂਰਨਾਮੈਂਟ ਕਰਾਉਣ ਨਾਲ ਸਾਨੂੰ ਵਿਦਿਆਰਥੀ ਮਿਲਦੇ ਆ, ਬੱਚੇ ਸਾਨੂੰ ਪਲੇਅਰ ਵਧੀਆ ਮਿਲਦੇ ਆ। ਸੋ ਮੈਂ ਕਰਮਜੀਤ ਸਿੰਘ ਵੀ ਨਾਲ ਖੜ੍ਹੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹਨਾਂ ਨੇ ਦਿਨ ਰਾਤ ਕਰਕੇ ਇਹਨਾਂ ਦੀ ਪੂਰੀ ਟੀਮ ਨੇ ਇੰਨਾ ਸੋਹਣਾ ਟੂਰਨਾਮੈਂਟ ਨੂੰ ਜਿਹੜਾ ਸਿਰੇ ਚਾੜ੍ਹਿਆ ਔਰ ਇੰਨਾ ਇਸ ਟੂਰਨਾਮੈਂਟ ਦਾ ਇਲਾਕੇ ਦੇ ਵਿੱਚ ਨਾਂ ਆ। ਔਰ ਜਿਹੜਾ ਅਸੀਂ ਜਿਹੜੇ ਦਰਸ਼ਕ ਵੀਰ ਆਉਂਦੇ ਉਹਨਾਂ ਲਈ ਦਿਨ ਰਾਤ ਜਿਹੜਾ ਲੰਗਰ ਦਾ ਪ੍ਰਬੰਧ ਹੈ, ਚਾਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਹੈ ਔਰ ਦਰਸ਼ਕ ਵੀਰ ਜਿਹੜੇ ਆ ਪੂਰਾ ਜੋਸ਼ ਖਰੋਸ਼ ਆ ਕੇ ਆਨੰਦ ਮਾਣਿਆ। ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੀ ਇਹ ਟੂਰਨਾਮੈਂਟ ਹੋਏਗਾ। ਸਾਹਿਬਜ਼ਾਦੇ ਸਮਰਪਿਤ ਨੂੰ, ਸ਼ਹੀਦੀ ਨੂੰ ਸਮਰਪਿਤ ਨੂੰ ਜਿਹੜਾ 20ਵਾਂ ਟੂਰਨਾਮੈਂਟ ਵੀ ਅਸੀਂ ਸਾਰੇ ਇਸ ਦੇ ਰਲ ਕੇ ਦੇਖਾਂਗੇ। ਔਰ ਇਹ ਜਿਹੜਾ ਟੂਰਨਾਮੈਂਟ ਜਿਹੜਾ ਪੂਰਾ ਕਰਨ ਲਈ ਇਹ ਸਾਰੀ ਜਿਹੜੀ ਫੁੱਟਬਾਲ ਜਿਹੜਾ ਕਲੱਬ ਹੈ ਇਹਨਾਂ ਦਾ, ਇਹਨਾਂ ਨੂੰ ਮੁਬਾਰਕਬਾਦ ਆ, ਮੈਂ ਵਧਾਈ ਦਿੰਦਾ ਇਹਨਾਂ ਨੂੰ, ਤਾਂ ਕਿ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਸਾਡੇ ਜਿਹੜੇ ਨੌਜਵਾਨ ਬੱਚੇ ਆ, ਛੋਟੇ ਬੱਚੇ ਆ, ਵੱਡੇ ਬੱਚੇ ਆ, ਇਹਨਾਂ ਨੂੰ ਦੋਵੇਂ ਪਾਸੇ ਉਠਾ ਕੇ ਗਰਾਊਂਡ 'ਚ ਲੈ ਕੇ ਆ ਰਹੇ ਆ, ਪੂਰੀ ਕੋਸ਼ਿਸ਼ ਕਰਦੇ ਆ। ਤਾਂ ਬਹੁਤ ਮੁਬਾਰਕਬਾਦ।
ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ 19ਵਾਂ ਜਿਹੜਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਖਾਲਸਾ ਸਕੂਲ ਦੀ ਗਰਾਊਂਡ 'ਚ ਕਰਾਇਆ ਜਾ ਰਿਹਾ। ਮੈਂ ਪ੍ਰਬੰਧਕਾਂ ਨੂੰ ਅੱਜ ਦੇ ਦਿਨ 'ਤੇ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਅੱਜ ਦੇ ਟਾਈਮ 'ਤੇ ਖੇਡਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਰਾਹ 'ਤੇ ਲਾ ਸਕੀਏ। ਔਰ ਜਿਹੜੀ ਇਹ ਖਾਲਸਾ ਸਕੂਲ ਦੀ ਮੈਨੇਜਮੈਂਟ ਆ, ਇਹ ਗਰਾਊਂਡ ਨੂੰ ਜਿੱਦਾਂ ਕੋਈ ਮਾਂ ਬਾਪ ਆਪਣੇ ਬੱਚੇ ਨੂੰ ਸੰਭਾਲ ਕੇ ਰੱਖਦੇ, ਇੱਦਾਂ ਇਸ ਗਰਾਊਂਡ ਨੂੰ ਸੰਭਾਲ ਕੇ ਰੱਖਦੇ ਆ। ਵਧੀਆ ਟੂਰਨਾਮੈਂਟ, ਚਾਹੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਉਤਸਵ ਹੋਵੇ, ਉਦੋਂ ਵੀ ਵਧੀਆ ਪ੍ਰੋਗਰਾਮ ਇੱਥੇ ਅਰੇਂਜ ਹੁੰਦੇ ਆ। ਮੈਂ ਅੱਜ ਦੇ ਦਿਨ 'ਤੇ ਸਕੂਲ ਮੈਨੇਜਮੈਂਟ ਨੂੰ ਵੀ ਵਧਾਈ ਦਿੰਦਾ।
ਇਸ ਦੇ ਵਿੱਚੋਂ ਬੈਸਟ ਪਲੇਅਰ ਜਿਹੜਾ ਨਿਕਲੇਗਾ, ਉਹਨੂੰ ਗੋਲਡ ਮੈਡਲ ਦੇ ਨਾਲ। ਸੋ ਦੋਨੋਂ ਟੀਮਾਂ ਦੇ ਖਿਡਾਰੀਆਂ ਅੱਗੇ ਬੇਨਤੀ ਹੈ ਕਿ ਵਧੀਆ ਖੇਡ ਦਾ ਮੁਜ਼ਾਹਰਾ ਕਰਨ ਅਤੇ ਫਾਉਲ ਤੇ ਗਾਲਾਂ ਤੇ ਜਰਾ ਕੁ ਕੰਟਰੋਲ ਰੱਖਣ। ਵਧੀਆ ਖੇਡ ਦੇ ਪ੍ਰਦਰਸ਼ਨ ਕਰਨ ਵਾਲੇ ਨੂੰ ਰੀਅਲ ਗੋਲਡ ਮੈਡਲ, ਅਸਲੀ ਦਾ ਗੋਲਡ ਮੈਡਲ ਹੈ, ਵੈਸੇ ਨਾ ਮੈਡਲ ਸਮਝ ਲਈਓ, ਰੀਅਲ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਜਾਵੇਗਾ।
ਜਿਹੜਾ ਨਵਾਂ ਸ਼ਹਿਰ ਦੇ ਸਾਡੇ ਜਿਨ੍ਹਾਂ ਨੇ 19ਵਾਂ ਟੂਰਨਾਮੈਂਟ ਜਿਹੜਾ ਕਰਵਾਇਆ ਆ, ਸੋ ਇਹਨਾਂ ਦੀ ਅਣਥੱਕ ਮਿਹਨਤ ਸਦਕਾ ਮੇਰੀ ਮੁਰਾਦ ਹੈ ਪ੍ਰਧਾਨ ਕਰਨਜੀਤ ਸਿੰਘ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੂਰਨਾਮੈਂਟ ਬਹੁਤ ਵਧੀਆ ਹੋਇਆ ਜੀ। ਸਾਡੇ ਨਵੇਂ ਸ਼ਹਿਰ ਦੀਆਂ ਦੋਨੇ ਟੀਮਾਂ ਫਾਈਨਲ ਸੀਗੀਆਂ। ਦੋਨੇ ਹੀ ਟੀਮਾਂ ਵੈਸੇ ਲੂਜ਼ ਕਰ ਗਈਆਂ, ਪਰ ਫਾਈਨਲ ਹੀ ਪਹੁੰਚਣਾ ਬਹੁਤ ਵੱਡੀ ਗੱਲ ਹੈ। ਸੀਗਾ ਚਾਰ ਪੰਜ ਟੀਮਾਂ ਨੂੰ ਹਰਾ ਕੇ ਫਾਈਨਲ 'ਚ ਪਹੁੰਚਿਆ ਜਾਂਦਾ। ਸਾਰੀਆਂ ਵਧੀਆ ਵਧੀਆ ਟੀਮਾਂ ਨੂੰ ਹਰਾ ਕੇ ਪਹੁੰਚੇ ਆ। ਇਹ ਮੈਚ ਹੀ ਫਾਈਨਲ ਐਦਾਂ ਵਧੀਆ, ਬਹੁਤ ਵਧੀਆ ਫਾਈਨਲ ਮੈਚ ਹੋਇਆ। ਠੀਕ ਆ ਨਾ, ਧਮਾਈ ਪਿੰਡ ਜੇਤੂ ਰਿਹਾ, ਉਹ 51,000 ਦਾ ਹੱਕਦਾਰ ਰਿਹਾ। ਨਵਾਂ ਸ਼ਹਿਰ ਰਨਰ ਅਪ ਰਿਹਾ, ਉਹ 41,000 ਦਾ ਹੱਕਦਾਰ ਰਿਹਾ ਜੀ। ਇਹ ਟੂਰਨਾਮੈਂਟ ਬਹੁਤ ਵਧੀਆ ਰਿਹਾ। ਇੱਕ ਮੈਨੂੰ ਬਹੁਤ ਖੁਸ਼ੀ ਗੱਲ ਹੈ, ਇਸ ਵਾਰ ਖਿਡਾਰੀ ਸੱਟਾਂ ਤੋਂ ਬਚੇ ਰਹੇ, ਕਿਸੇ ਦੇ ਕੋਈ ਮੇਜਰ ਸੱਟ ਨਹੀਂ ਲੱਗੀ। ਪਰਮਾਤਮਾ ਸਾਡਾ ਬਹੁਤ ਸਾਥ ਦਿੱਤਾ, ਅੱਗੇ ਵੀ ਦਿੰਦਾ ਹੀ ਆ, ਗਾਹਾਂ ਤੋਂ ਵੀ ਦੇਵੇਗਾ। ਅਸੀਂ ਉਹਦੇ ਰਜ਼ਾ 'ਚ ਰਹਿ ਕੇ ਟੂਰਨਾਮੈਂਟ ਕਰਾ ਰਹੇ ਹਾਂ। ਇਸ ਕਰਕੇ ਪਰਮਾਤਮਾ ਦਾ ਬਹੁਤ ਸ਼ੁਕਰੀਆ। ਆਪਾਂ ਸਾਹਿਬਜ਼ਾਦਿਆਂ ਦੇ ਨਾਂ 'ਤੇ।
ਜੀ, ਆਉਣ ਵਾਲੀ ਜਿਹੜੇ ਪੀੜ੍ਹੀ ਆ, ਜਿਹੜੀ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੱਚੇ ਭਾਜੀ, ਅਸੀਂ ਤਾਂ ਲੱਗੇ ਹੋਏ ਆ, ਸਾਡੀ ਕੋਸ਼ਿਸ਼ ਹੈ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਈਏ ਜਿੰਨਾ ਬਚਾ ਸਕੀਏ ਤੇ ਖੇਡਾਂ ਨਾਲ ਜੋੜਨ। ਹੁਣ ਜਿੱਦਾਂ ਬੱਚੇ ਸਾਡੇ ਕੋਲ ਆਉਂਦੇ ਆ, ਥੋੜ੍ਹਾ ਜਿਹੜੇ ਬੱਚਿਆਂ ਦੇ ਲੋਅਰ ਫੈਮਲੀਆਂ ਤੋਂ ਜ਼ਿਆਦਾ ਆਉਂਦੇ ਆ, ਅਸੀਂ ਇਹ ਕਹਿੰਦੇ ਆ ਸਾਡੇ ਜਿਹੜੇ ਮਿਡਲ ਕਲਾਸ ਫੈਮਲੀਆਂ ਆ, ਉਹ ਬੱਚਿਆਂ ਨੂੰ ਵੱਡੇ ਵੱਡੇ ਸਕੂਲਾਂ 'ਚ ਤਾਂ ਪੜ੍ਹਾ ਰਹੇ ਆ, ਪਰ ਗੇਮਾਂ ਲਈ ਕੁਛ ਨਹੀਂ ਕਰ ਰਹੇ। ਉਹ ਟਿਊਸ਼ਨਾਂ 'ਤੇ ਭੇਜ ਰਹੇ ਆ। ਉਹਨਾਂ ਨੂੰ ਚਾਹੀਦਾ ਜੇ ਆਪਣੀ ਨੌਜਵਾਨੀ ਨੂੰ ਬਚਾਉਣਾ ਆ, ਗਾਂਹ ਸਪੋਰਟਸ 'ਚ ਲੈ ਕੇ ਜਾਣਾ, ਤਾਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਖੇਡਾਂ ਦੇ ਨਾਲ ਜੋੜਨਾ ਚਾਹੀਦਾ।
ਪੜ੍ਹਾਈ ਵੀ ਜ਼ਰੂਰੀ ਹੈ, ਪੜ੍ਹਾਈ ਦੇ ਨਾਲ ਮੇਰੀ ਤਾਂ ਇਹੀ ਹੈ, ਮੈਂ ਅਰਦਾਸ ਕਰਦਾ, ਅਰਦਾਸ ਵੀ ਕਰਦਾ, ਪੇਰੈਂਟ ਨੂੰ ਅਰਜ਼ ਵੀ ਕਰਦਾ, ਆਪਣੇ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜੋ। ਖੇਡਾਂ ਨਾਲ ਜੁੜੂਗੇ ਤਾਂ ਹੀ ਸਾਡੇ ਪਲੇਅਰ ਵਧੀਆ ਬਣੂਗੇ ਅਤੇ ਉਹਨਾਂ ਨੂੰ ਖੇਡਾਂ ਨਾਲ ਇਕੱਲਾ ਪਲੇਅਰ ਨਹੀਂ ਵਧੀਆ ਬਣਦਾ, ਉਹਨੂੰ ਡਿਸਿਪਲਨ ਦਾ ਪਤਾ ਲੱਗਦਾ, ਸਾਰੀ ਚੀਜ਼ਾਂ ਦਾ ਪਤਾ ਲੱਗਦਾ ਨਾ। ਇਸ ਕਰਕੇ ਬੱਚਿਆਂ ਨੂੰ ਮੈਂ ਇਹੀ ਕਹਿਣਾ ਵੀ ਬੱਚਿਆਂ ਨੂੰ ਖੇਡਾਂ ਨੂੰ ਜੋੜੋ ਤਾਂ ਨਸ਼ਿਆਂ ਤੋਂ ਸਾਡੇ ਬੱਚੇ ਦੂਰ ਰਹਿਣ। ਓਕੇ, thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਨੰਦ। Player of the tournament ਜੋਤੀ, ਪਿੰਡ ਧਮਾਈ। ਜ਼ੋਰਦਾਰ ਤਾੜੀਆਂ ਬਈ। 89 ਪਰਚੀ ਨੰਬਰ 89। DMC club, daily morning club ਤੋਂ। ਉਹ ਜੇਬ 'ਚ ਹੋਰ ਕਿੰਨੇ ਆ? ਨਹੀਂ, ਜੇਬ ਭਰੀ ਹੋਈ ਲੱਗਦੀ ਤੇਰੀ। ਸੱਤਿਆ ਦੇ ਲਈ 5000 ਦਾ ਇਨਾਮ। ਕਿਰਪਾ ਕਰਕੇ ਸਟੇਜ ਤੇ ਆ ਕੇ ਸੱਤਿਆ ਆਪਣਾ ਇਨਾਮ ਪ੍ਰਾਪਤ ਕਰੇ। 5000 ਦੇ ਇਨਾਮ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਲਾਈਵ ਵਾਲੇ ਦੋਨਾਂ ਵੀਰਾਂ ਦੀ ਉਹਨਾਂ ਨੇ ਆਪਣਾ ਸਨਮਾਨ ਚਿੰਨ੍ਹ ਵੀ ਪ੍ਰਾਪਤ ਕਰਨਾ। 41,000 ਰੁਪਈਆ, ਟਰਾਫੀ। ਬਹੁਤ ਹੀ ਫਸਵਾਂ ਮੁਕਾਬਲਾ ਹੋਇਆ।
ਠੀਕ ਹੈ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।